ਸਵਰਗੀ ਪਿਤਾ ਪਰਮੇਸ਼ਰ, ਖਾਸ ਕਰਕੇ ਜੋ ਇਹ ਭੈਣ ਭਰਾ ਜੋ ਬੜੇ ਦੁੱਖ ਦੀ ਘੜੀ ਦੇ ਵਿੱਚ ਅੱਜ ਨੇ, ਅਸੀਂ ਸੋ ਸਾਡੇ ਮਨਾਂ ਦੇ ਵਿੱਚ ਤੁਸੀਂ ਪਾਇਆ ਔਰ ਸਾਨੂੰ ਭੇਜਿਆ ਹੈ, ਜਿੰਨਾ ਕੁ ਕੁਝ ਹੋ ਸਕਦਾ ਸੀ ਉਹ ਇਹਨਾਂ ਲਈ ਲੈ ਕੇ ਆਇਆ, ਕੀਤਾ ਹੈ। ਤੇ ਖਾਸ ਕਰਕੇ ਇਹਨਾਂ ਪਰਿਵਾਰਾਂ ਲਈ ਪ੍ਰਾਰਥਨਾ ਕਰਦੇ ਹਾਂ, ਤੇਰੀ ਅਪਾਰ ਕਿਰਪਾ, ਤੇਰੀ ਦਇਆ ਔਰ ਤੰਦਰੁਸਤੀ, ਇਹਨਾਂ ਦੀਆਂ ਸਭ ਲੋੜਾਂ ਜ਼ਰੂਰਤਾਂ ਨੂੰ ਪੂਰਾ ਕਰਨਾ, ਕਿਸੇ ਵੀ ਚੀਜ਼ ਦੀ ਕਮੀ ਨਾ ਰਹੇ ਪ੍ਰਭੂ। ਤੂੰ ਸਭ ਕੁਝ ਤੇਰੀ ਮਹਿਮਾ ਲਈ ਹੋਵੇ, ਆਉਣ ਵਾਲਾ ਸਮਾਂ ਇਹਨਾਂ ਲਈ ਅਸ਼ੀਸ਼ਾਂ ਤੇ ਬਰਕਤਾਂ ਨਾਲ ਭਰ ਕੇ ਆਵੇ। ਪ੍ਰਭੂ, ਤੇਰਾ ਵਾਅਦਾ ਹੈ ਯਿਸੂ ਜੀ, ਤੁਸੀਂ ਆਖਿਆ ਦੋ ਜਾਂ ਤਿੰਨ ਜਣੇ ਜਿੱਥੇ ਵੀ ਮੇਰੇ ਨਾਮ 'ਚ ਇਕੱਠੇ ਹੋਣਗੇ, ਮੈਂ ਤੁਹਾਡੇ ਵਿਚਕਾਰ ਹੋਵਾਂਗਾ। ਪ੍ਰਭੂ ਯਿਸੂ, ਤੇਰਾ ਵਾਅਦਾ, ਦੋ ਜਾਂ ਤਿੰਨ ਜਣੇ ਕਿਸੇ ਵੀ ਕੰਮ ਲਈ ਮਿਲ ਕੇ ਬੇਨਤੀ ਕਰਨਗੇ, ਮੇਰਾ ਪਿਤਾ ਜਿਹੜਾ ਸਵਰਗ ਵਿੱਚ ਹੈ, ਉਹ ਤੁਹਾਡੇ ਲਈ ਉਹੀ ਕਰੇਗਾ। ਅਸੀਂ ਤੇਰੇ ਦਾਸ ਹੁੰਦੇ ਪ੍ਰਾਰਥਨਾ ਕਰਦੇ ਇਹਨਾਂ ਪਰਿਵਾਰਾਂ ਦੇ ਵਾਸਤੇ, ਭਾਈਆਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਔਰ ਮਾਲ ਡੰਗਰ ਨੂੰ ਤੰਦਰੁਸਤੀ ਬਖਸ਼ਣਾ ਔਰ ਇਸ ਸਮਿਆਂ ਦੇ ਵਿੱਚ ਤੇਰੀ ਅਪਾਰ ਕਿਰਪਾ, ਦਇਆ ਇਹਨਾਂ ਤੇ ਬਣੀ ਰਹੇ। ਆਉਣ ਵਾਲਾ ਸਮੇਂ ਤੇ ਤੇਰੀ ਬੜੀ ਵੱਡੀ ਕਿਰਪਾ ਹੋਵੇ। ਬਾਕੀ ਸਮੇਂ ਤੇ ਅਰਦਾਸ ਪ੍ਰਾਰਥਨਾ ਸਾਡੇ ਮੁਕਤੀਦਾਤਾ ਪਰਮੇਸ਼ਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ, ਜਲਾਲੀ ਤੇ ਮਿੱਠਾ ਨਾਂ ਲੈ ਕੇ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਕੀ ਜੈ। ਪਰਮੇਸ਼ਰ ਕੀ
ਜੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਜਗ੍ਹਾ ਦੇ ਉੱਪਰ ਧਰਮ ਨਹੀਂ ਹੈ, ਇੱਕ ਮਨੁੱਖਤਾ ਦੀ ਸੇਵਾ ਹੈ। ਅਸੀਂ ਸਭ ਜਣ ਮਿਲ ਕੇ, ਕਿਉਂਕਿ ਜਿਸ ਤਰ੍ਹਾਂ ਇੱਕ ਬੜਾ ਅੱਛਾ ਨਾਅਰਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਨੇ ਭਾਈ ਭਾਈ, ਸੱਚਮੁੱਚ ਇਹ ਭਰਾਵਾਂ ਦਾ ਪ੍ਰਤੀਕ ਹੈ, ਪਿਆਰ ਹੈ ਕਿ ਅਸੀਂ ਸਾਰੇ ਭਰਾ ਮਿਲ ਕੇ ਆਪਣੇ ਪਰਿਵਾਰਾਂ ਦੀ ਹੈਲਪ ਕਰ ਰਹੇ ਹਾਂ। ਤੁਸੀਂ ਸਾਡੇ ਓਪਰੇ ਨਹੀਂ ਹੋ, ਤੁਸੀਂ ਸਾਡੇ ਪਰਿਵਾਰ ਹੋ। ਇਸ ਲਈ ਅਸੀਂ ਤੁਹਾਡੇ ਨਾਲ ਦੁੱਖ ਦੇ ਵਿੱਚ ਖੜ੍ਹੇ ਹਾਂ, ਤੁਹਾਡੀ ਮਦਦ ਦੇ ਲਈ। ਬਹੁਤ ਸਾਰੀਆਂ NGO, ਬਹੁਤ ਸਾਰੇ ਜਿਹੜੇ ਨੇ ਸੇਵਾ ਕਰ ਰਹੇ, ਇਹੋ ਹੀ ਕਿ ਤੁਸੀਂ ਸਾਡੇ ਭਰਾ ਹੋ ਤੇ ਅਸੀਂ ਤੁਹਾਡੇ ਦੁੱਖ ਦੇ ਵਿੱਚ ਤੁਹਾਡੇ ਨਾਲ ਹਾਂ। ਇਹ ਕੋਈ ਸਾਡੇ ਭਰਾ ਨੇ ਜਿਹੜੇ ਇਹ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਚਾਹੇ ਸਾਡੇ ਨਾਲ ਇੱਥੇ ਭਾਈ ਸਾਹਿਬ ਖੜ੍ਹੇ ਸੀ, ਇਹ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਪਰ ਅਸੀਂ ਨਾ ਤੇ ਸਿੱਖ ਆਂ, ਨਾ ਮੁਸਲਿਮ ਆਂ ਇਸ ਜਗ੍ਹਾ ਤੇ, ਨਾ ਕ੍ਰਿਸਚਨ ਆਂ, ਅਸੀਂ ਸਾਰੇ ਮਨੁੱਖ ਆਂ। ਇਸ ਲਈ ਮਨੁੱਖ ਦੀ ਹੈਲਪ ਕਰਨੀ ਇੱਕ ਮਨੁੱਖ ਦੀ ਜ਼ਿੰਮੇਵਾਰੀ ਹੈ। ਤੇ ਜਦੋਂ ਅਸੀਂ ਇਹ ਕੰਮ ਕਰਦੇ ਆਂ ਤੇ ਪਿਤਾ ਪਰਮੇਸ਼ਰ ਜਿਹੜਾ ਸਭਨਾਂ ਦਾ ਮਾਲਕ ਏ, ਉਹ ਸਾਡੇ ਤੇ ਖੁਸ਼ ਹੁੰਦਾ ਹੈ। ਤੇ ਜਦੋਂ ਅਸੀਂ ਮਦਦ ਕਰਦੇ ਆਂ ਤੇ ਪਰਮਾਤਮਾ ਜਿਹੜਾ ਹੈ ਸਾਨੂੰ ਦੁੱਖ ਦੇ ਵਿੱਚੋਂ ਵੀ ਬਾਹਰ ਕੱਢਣ ਦੀ ਸ਼ਕਤੀ ਰੱਖਦਾ ਹੈ। ਮੈਂ ਇੰਨੀ ਗੱਲ ਕਹਾਂਗਾ ਕਿ ਅਸੀਂ ਸਾਰੇ ਜਣੇ ਮਿਲ ਕੇ ਇਕਜੁੱਟ ਹੋ ਕੇ ਇਹ ਜਿਹੜੀ ਮੁਸੀਬਤ ਸਾਡੇ ਭਰਾਵਾਂ ਤੇ ਆਈ ਏ, ਇਹਦਾ ਮਿਲ ਕੇ ਅਸੀਂ ਜਿਹੜਾ ਇਹ ਸਾਰੇ ਜਣੇ ਇਸ ਦੁੱਖ ਨੂੰ ਵੰਡੀਏ ਤੇ ਜਦੋਂ ਦੁੱਖ ਨੂੰ ਵੰਡਦੇ ਆਂ ਤੇ ਦੁੱਖ ਘਟ ਜਾਂਦਾ ਹੈ। ਪ੍ਰਭੂ ਤੁਹਾਨੂੰ ਸਭ ਨੂੰ ਬਰਕਤ।